ਫਿਰ ਉਹਨੂੰ ਮੋਬਾਈਲ ਮਿਲਾਇਆ, ਮੋਬਾਈਲ ਪੁਲਿਸ ਵਾਲਿਆਂ ਨੇ ਚੱਕੇ ਵੀ ਮੋਬਾਈਲ ਤਾਂ ਨਹਿਰ ਤੇ ਪਿਆ ਜੀ, ਕੱਪੜੇ ਪਏ ਨੇ ਉਹਦੇ।
ਹੂੰ।
ਫਿਰ ਪਤਾ ਲੱਗਾ ਸਾਨੂੰ।
ਕੁਛ ਪਤਾ ਲੱਗਿਆ ਕੀ ਕਾਰਨ ਰਿਹਾ ਵਾ?
ਹੋਰ ਨੂੰ ਕੋਈ ਨਹੀਂ ਪਤਾ ਸੀ, ਸਾਡੇ ਕੋਲ ਹੀ ਬੈਠਾ ਰਿਹਾ। ਗਿਆਰਾਂ ਵਜੇ ਦੁਕਾਨ ਤੇ ਆਇਆ, ਸਾਢੇ ਬਾਰਾਂ ਕੁ ਵਜੇ ਮੁੰਡਾ ਉਹਨੂੰ ਘਰੇ ਟੈਲੀ ਠੀਕ ਕਰਨ ਗਿਆ, ਉਹਦਾ ਟੈਲੀ ਠੀਕ ਕਰਾ ਕੇ ਉਹ ਆਪਣੇ ਬੱਚੇ ਨੂੰ ਲੈਣ ਚਲਾ ਗਿਆ। ਬਸ ਇੰਨੇ ਕੁ ਪਤਾ ਸਾਨੂੰ ਤਾਂ ਬਸ।
ਕਿੰਨੇ ਕੁ ਵਜੇ ਦੀ ਘਟਨਾ?
ਬਾਰਾਂ ਕੁ ਵਜੇ ਦੀ, ਬਾਰਾਂ ਸਵਾ ਬਾਰਾਂ ਉਹਨੂੰ ਘਰੇ ਛੱਡਿਆ ਇਕੱਲੇ ਨੂੰ। ਉਸ ਤੋਂ ਬਾਅਦ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ।
ਕਿੰਨੇ ਬੱਚੇ ਨੇ ਜੀ?
ਇੱਕ ਬੇਟਾ, ਇੱਕ ਬੇਟੀ ਹੈ ਜੀ। ਬੇ
ਨਾਮ ਕੀ ਆ, ਉਹ ਕਿੰਨੀ ਕੁ ਉਮਰ ਆ?
ਨਾਮ ਯਸ਼ਪਾਲ ਆ, ਬਵੰਜਾ ਕੁ ਸਾਲ ਦੀ ਉਮਰ ਹੈ ਉਹਦੀ।
ਕੰਮ ਕੀ ਕਰਦੇ ਸੀ?
ਕੰਮ ਬਸ ਇਹ ਛੋਟਾ ਮੋਟਾ ਸੀ, ਪਹਿਲਾਂ ਕੰਮ ਹੈਗਾ ਸੀਗਾ ਫੈਕਟਰੀ ਦਾ, ਫੈਕਟਰੀ ਬੰਦ ਹੋ ਗਈ, ਹੁਣ ਟ੍ਰੇਡਿੰਗ ਦਾ ਕੰਮ ਕਰਦਾ ਸੀ।
ਕੀ ਲੱਗਦਾ ਵੀ ਟੈਨਸ਼ਨ 'ਚ ਰਹੇ ਸੀ?
ਕੁਛ ਕਹਿ ਨਹੀਂ ਸਕਦੇ, ਕਦੇ ਇਹੋ ਜਿਹੀ ਗੱਲ ਹੋਈ ਤਾਂ ਨਹੀਂ ਹੈ। ਅਸੀਂ ਤਾਂ ਉਹਨੂੰ ਹੌਸਲਾ ਹੀ ਦੇਣਾ ਹੁੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਜਿਹੜਾ ਉਹ ਹੋ ਗਿਆ ਤੂੰ ਆਪਣਾ ਕੰਮ ਕਰ।
ਹੂੰ।
ਬਸ ਇੰਨੀ ਉਹ ਗੱਲ ਹੁੰਦੀ ਸੀ ਉਹਦੇ ਨਾਲ। ਉਹ ਤਾਂ ਯਾਰ ਜਿਵੇਂ ਹੁਣ ਮੁਹੱਲੇ ਦਾ ਮੁੰਡਾ ਖੜਾ ਹੁੰਦਾ, ਜਾਣ ਪਛਾਣ ਹੁੰਦੀ ਆ, ਮੈਨੂੰ ਕਹਿੰਦਾ ਜੀ ਰੋਟੀ ਪੁੱਲ ਤੇ ਛੱਡਿਓ ਬਸ, ਵੀ ਮੈਨੂੰ ਕਿਸੇ ਨੇ ਮਿਲਣ ਆਉਣਾ। ਉਹ ਵਿਚਾਰਾ ਛੱਡ ਕੇ ਵਾਪਸ ਚਲਾ ਗਿਆ। ਬਸ ਇੰਨੀ ਪਤਾ ਤਾਂ ਹੋਰ
ਮੈਂ ਗੋਤਾਖੋਰ ਤੁਸੀਂ ਮੰਗਾਏ ਨੇ, ਜਿਵੇਂ ਉਹਨਾਂ ਨੂੰ ਨਹੀਂ ਸਫਲਤਾ ਮਿਲੀ ਹੈਗੀ ਬੋਡੀ।
ਹਾਲ ਤੱਕ ਤਾਂ ਮਿਲੀ ਨਹੀਂ ਹੈ।
ਸਾਡੇ ਕੋਲ ਇਨਫੋਰਮੇਸ਼ਨ ਆਈ ਵੀ ਕਿਸੇ ਕੋਈ ਵਿਅਕਤੀ ਨਾ ਨਹਿਰ 'ਚ ਛਾਲ ਮਾਰ ਗਿਆ। ਉਸੇ ਟਾਈਮ ਅਸੀਂ ਰੱਸੇ ਵਗੈਰਾ ਦਾ ਇੰਤਜ਼ਾਮ ਕਰਕੇ ਅਸੀਂ ਕੋਸ਼ਿਸ਼ ਕੀਤੀ ਵੀ ਇੱਧਰ ਨੂੰ ਲੱਭਿਆ ਜਾਵੇ, ਤੇ ਬਟ ਪਰ ਉਹ ਨਹੀਂ ਮਿਲਿਆ। ਜਿਸ ਦਾ ਨਾਂ ਜਸ਼ਪਾਲ ਹੈ, ਪੁੱਤਰ ਦਵਾਰਕਾ ਦਾ, ਬਠਿੰਡੀਆ ਮੁਹੱਲਾ ਨਾਭੇ ਦਾ ਰਹਿਣ ਵਾਲਾ। ਬਾਅਦ 'ਚ ਪਤਾ ਲੱਗਿਆ ਸਾਨੂੰ।
ਕਿੰਨੀ ਉਮਰ ਹੈ ਜੀ?
ਤੇ ਉਮਰ ਕਰੀਬ।
ਕਾਰਨ ਦਾ ਪਤਾ ਲੱਗਿਆ ਕਿਵੇਂ?
ਕਾਰਨ ਹਲੇ ਕੁਛ ਨਹੀਂ ਜੀ, ਉਹਦਾ ਪਰਿਵਾਰਕ ਪਤਾ ਕਰਾਂਗੇ ਹੁਣ ਕੀ ਮਤਲਬ ਉਹਨਾਂ ਦਾ।
ਜਦੋਂ ਤੁਹਾਡੇ ਅ, ਇੱਥੇ ਜਿਹੜਾ ਹੈਗਾ ਚੌਂਕੀ ਦੇ ਮੁਲਾਜ਼ਮ ਨੇ ਵੀ ਦੇਖਿਆ ਜੀ ਕਿ ਕਿਸ ਤਰ੍ਹਾਂ ਕਿੱਧਰੋਂ ਆ ਰਹੇ ਸੀਗੇ ਬੋਡੀ?
ਉਹਨਾਂ ਦੇ ਦੱਸਣ ਮੁਤਾਬਕ ਆ ਵੀ ਇੱਧਰੋਂ ਮਤਲਬ ਨਾਭੇ ਸਾਈਡ ਤੋਂ ਹੀ ਅ, ਨਹਿਰ 'ਤੇ ਡੁੱਬਿਆ ਦਿ- ਦਿਖਾਈ ਦਿੱਤਾ ਸੀ ਮਾੜਾ ਮੋਟਾ, ਉਹਦੇ ਕੋਲ ਮੂੰਹ 'ਚੋਂ ਝੱਗ ਝੁੱਗ ਵੀ ਆਈ। ਉਸੇ ਟਾਈਮ ਇੱਕ ਲੜਕਾ ਰੱਸਾ ਦੇ ਕੇ ਨਹਿਰ 'ਚ ਵੀ ਅ, ਗਿਆ ਤੇ ਪਰ ਉਹਦੇ ਉਹਨੂੰ ਸਫਲਤਾ ਨਹੀਂ ਮਿਲੀ। ਤੇ ਹੁਣ ਵੀ ਗੋਤਾਖੋਰ ਲੱਗੇ ਹੋਏ ਨੇ, ਦੇਖਦੇ ਹਾਂ ਜੀ ਜਦੋਂ ਮਿਲ ਗਈ ਫਿਰ।
ਵਿੱਕੀ ਕੁਦਰਤ।
ਕਿੰਨਾ ਕੁ ਟਾਈਮ ਹੋ ਗਿਆ ਗੋਤਾਖੋਰਾਂ ਨੂੰ?
ਗੋਤਾਖੋਰ ਉਹ ਤਿੰਨ ਚਾਰ ਘੰਟੇ ਹੋ ਗਏ ਜੀ ਲੱਗਿਆ ਨੂੰ। ਹਾਂਜੀ, ਉਸੇ ਟਾਈਮ ਬੁਲਾ ਲਏ ਸੀਗੇ, ਉਸ ਤੋਂ ਬਾਅਦ ਤਿੰਨ ਚਾਰ ਘੰਟੇ ਲੱਗ ਰਹੇ ਨੇ। ਕੋਸ਼ਿਸ਼ਾਂ ਜਾਰੀ ਨੇ, ਜੇ ਮਿਲ ਗਈ ਡੈੱਡ ਬੋਡੀ ਜਿਵੇਂ ਵੀ ਕਾਰਵਾਈ ਉਹ ਕਰ ਦਾਂਗੇ।